K R G T V ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਅ, ਪਟਿਆਲਾ ਦੇ ਵਿੱਚ ਮੌਜੂਦ ਆ, ਜਿੱਥੇ ਪਟਿਆਲਾ ਪੁਲਿਸ ਦੇ ਵੱਲੋਂ ਸ਼ਲਾਘਾਯੋਗ ਕੰਮ ਕਰ ਦਿੱਤਾ ਗਿਆ। ਇੱਕ ਗੈਂਗਸਟਰ ਦਾ ਜਿਹੜਾ En.counter ਹੋਇਆ ਆਪਰੇਸ਼ਨ ਪ੍ਰਹਾਰ ਦੇ ਤਹਿਤ। ਸੋ ਇਹ ਤਸਵੀਰਾਂ ਦਿਖਾ ਦਿੰਦਾ ਕਿ ਤਕਰੀਬਨ ਚਾਰ ਤੋਂ ਪੰਜ ਜਿਹੜੇ ਰਾਉਂਡ ਜਿਹੜਾ ਗੈਂਗਸਟਰ ਦੇ ਵੱਲੋਂ ਫਾਇਰ ਕਰੇ ਗਏ ਸੀ, ਜਿਸ ਦੇ ਜਵਾਬੀ ਕਾਰਵਾਈ ਦੇ ਵਿੱਚ ਪਟਿਆਲਾ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਲਿਆ ਗਿਆ। ਸੋ ਦੱਸ ਦਿੰਦੇ ਹਾਂ ਤੁਹਾਨੂੰ ਕਿ ਜਿਹੜਾ ਗੈਂਗਸਟਰ ਸੀ, ਕਾਫੀ ਟਾਈਮ ਤੋਂ ਉਸ ਦੀ ਭਾਲ ਕਰੀ ਜਾ ਰਹੀ ਸੀ। ਇਸ ਦੇ ਨਾਲ ਹੀ ਉਸ 'ਤੇ ਕਾਫੀ ਮਾਮਲੇ ਦਰਜ ਸੀ। ਭੱਜਣ ਦੀ ਕੋਸ਼ਿਸ਼ ਕਰਦਾ, ਪਰ ਇੱਕ ਗੋਲੀ ਉਹਦੇ ਪੈਰ 'ਚ ਵੱਜਦੀ, ਜਿਸ ਤੋਂ ਬਾਅਦ ਉਹਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ। ਸੋ ਕਾਫੀ ਮਾਮਲੇ ਦੇ ਤਹਿਤ ਉਹਦੀ ਭਾਲ ਜਾਰੀ ਸੀ। ਸੋ ਜਦੋਂ ਅੱਜ ਜਾਣਕਾਰੀ ਮਿਲਦੀ ਹੈ ਸੀ ਆਈ ਏ ਪਟਿਆਲਾ ਨੂੰ, ਤਾਂ ਉਹਨਾਂ ਦੇ ਵੱਲੋਂ ਜਿਹੜੀ ਇਹ ਕਾਰਵਾਈ ਨੂੰ ਅਮਲ 'ਚ ਲਿਆਇਆ ਜਾਂਦਾ। ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਵੀ ਹਦਾਇਤਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿ ਪ੍ਰਹਾਰ ਆਪਰੇਸ਼ਨ ਦੇ ਤਹਿਤ ਜਿਹੜਾ ਵੀ ਕੋਈ ਗੈਂਗਸਟਰ ਹੋਊਗਾ, ਜਾਂ ਤਾਂ ਉਹ ਵਾਪਸੀ ਕਰ ਲਏ ਜਾਂ ਫਿਰ ਉਸ ਦੇ ਨਾਲ ਇਹੋ ਜਿਹਾ ਅੰਜਾਮ ਹੋਊਗਾ।
ਅ, ਜੀ ਸਰ, ਅੱਜ ਜਿਹੜਾ En.counter ਹੋਇਆ ਉਹਦੇ ਬਾਰੇ ਜਾਣਕਾਰੀ ਦਿਓ ਵੀ ਕਿਸ ਮੁਹਿੰਮ ਦੇ ਤਹਿਤ ਲਗਾਤਾਰ ਇਹ ਪ੍ਰੋਗਰਾਮ ਚੱਲ ਰਿਹਾ ਜੀ।
ਦੇਖੋ, ਜਿਹੜਾ ਕ੍ਰਿਮੀਨਲ ਦੇ ਅਗੇਂਸਟ ਜਿਹੜਾ ਇੱਕ ਆਪਰੇਸ਼ਨ ਚੱਲ ਰਿਹਾ ਪ੍ਰਹਾਰ, ਉਹ ਇੱਕ ਅ, ਸਾਡੀ ਸੀ ਆਈ ਏ ਪਟਿਆਲਾ ਦੀ ਟੀਮ ਤੇ ਐਸਐਚਓ ਬਨੂੜ ਦੀ ਟੀਮ ਇਹਦੇ ਕਾਫੀ ਟਾਈਮ ਤੋਂ ਪਿੱਛੇ ਲੱਗੇ ਹੋਏ ਸੀਗੇ। ਅੱਜ ਇੱਥੇ ਇਹਨਾਂ ਦਾ ਆਪਸ 'ਚ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀ। ਇਹ ਹਰਜਿੰਦਰ ਨਾਮ ਦਾ ਬੰਦਾ ਹੈਗਾ ਕਿ ਇਹਦਾ ਕਾਫੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈਗਾ। ਜਦੋਂ ਪੁਲਿਸ ਪਾਰਟੀ ਨੇ ਰੋਕਣ ਦੀ ਕੋਸ਼ਿਸ਼ ਕਰੀ, ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਤਿੰਨ ਚਾਰ ਰਾਉਂਡ ਫਾਇਰ ਕੀਤੇ। ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਇਹਨੂੰ ਇੱਥੇ ਲੱਤੇ ਦੇ ਗੋਲੀ ਲੱਗੀ ਹੈ। ਇਹਨੂੰ ਰਜਿੰਦਰਾ ਹਸਪੀਟਲ ਭਰਤੀ ਕਰਾਇਆ ਗਿਆ, ਉੱਥੇ ਜੇਰੇ ਇਲਾਜ ਹੈਗਾ ਜੀ।
ਸਰ, ਕੌਣ ਸੀ, ਇਹਦੇ ਬਾਰੇ ਕੋਈ ਪਿਛਲੀ ਜਾਣਕਾਰੀ?
ਇਹ ਹਰਜਿੰਦਰ ਨਾਮ ਦਾ ਬੰਦਾ ਹੈਗਾ, ਪੁਰਾਣਾ ਕ੍ਰਿਮੀਨਲ ਰਿਕਾਰਡ ਹੈਗਾ ਐਂਡ ਦੋ ਹਜ਼ਾਰ ਸਤਾਰਾਂ ਮੇ ਕੈਸ਼ ਵੈਨ ਲੂਟ ਮਸਲਾ ਹੋਇਆ ਸੀਗਾ ਅ, ਬ- ਬਨੂੜ ਚ, ਉਹਦੇ ਚ ਵੀ ਇਹ ਮਤਲਬ ਦੋਸ਼ੀ ਸੀਗਾ।
ਸਰ, ਡੀਜੀਪੀ ਪੰਜਾਬ ਵੱਲੋਂ ਵੀ ਇੱਕ ਨਿਰਦੇਸ਼ ਦਿੱਤੇ ਗਏ ਆ, ਪ- ਜਿਹੜਾ ਮਿਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ, ਉਹਦੇ ਤਹਿਤ ਪਟਿਆਲਾ ਪੁਲਿਸ ਵੱਲੋਂ ਕੀ ਹੋਰ ਕਾਰਵਾਈ ਕੀਤੀ ਗਈ?
ਸਰ, ਕਿੰਨੇ ਕੇ ਮਾਮਲੇ ਦਰਜ ਨੇ ਇਹਦੇ ਤੇ?
ਦੇਖੋ, ਬਿਲਕੁਲ ਕਲੀਅਰ ਹੈਗਾ, ਡੀਜੀ ਸਾਹਿਬ ਵੱਲੋਂ ਜਿਹੜਾ ਮਿਸ਼ਨ ਪ੍ਰਹਾਰ ਚਲਾਇਆ ਗਿਆ, ਉਹਦੇ ਤਹਿਤ ਅਸੀਂ ਕੱਲ ਪੂਰੀ ਰੇਂਜ 'ਚ ਇੱਕ ਸੌ ਛੱਬੀ ਬੰਦੇ ਅਰੈਸਟ ਕੀਤੇ ਹੈ। ਕੱਲੇ ਪਟਿਆਲਾ 'ਚ ਅਸੀਂ ਸੱਠ ਬੰਦੇ ਤੋਂ ਵੱਧ ਅਸੀਂ ਅਰੈਸਟ ਕੀਤੇ ਹੈ। ਜਿੰਨੇ ਵੀ ਇਹ ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ ਆ, ਇਹਨਾਂ ਦੇ ਜਿਹੜੇ ਐਸੋਸੀਏਟ ਹੈਗੇ, ਜਿਹਨੇ ਅ, ਜੋ ਕੋਈ ਗੋਲੀ ਵਗੈਰਾ ਚਲਾ ਕੇ ਜਾਂਦਾ ਜਿੱਥੇ, ਉਹ ਵੀ ਅਸੀਂ ਕੱਲ ਅਰੈਸਟ ਕੀਤੇ ਹੈ। ਐਂਡ ਇਹ ਜਿਹੜੀ ਮੁਹਿੰਮ ਹੈ, ਇਹ ਕੰਟੀਨਿਊਸ ਰਹੂਗੀ ਐਂਡ ਫਰਦਰ ਵੀ ਤੁਸੀਂ ਇਹੋ ਜਿਹੇ ਐਕਸ਼ਨ ਦੇਖਣ ਨੂੰ ਤੁਹਾਨੂੰ ਮਿਲਣਗੇ।
ਸਰ, ਹਰਜਿੰਦਰ ਸੀ, ਇਹਦੇ ਕੋਲੋਂ ਕੀ ਕੁਝ ਬਰਾਮਦ ਮੌਕੇ ਤੇ ਹੋਇਆ?
ਹਰਜਿੰਦਰ ਕੋਲੇ ਇੱਕ ਬਰੇਟਾ ਪਿਸਟਲ ਸੀਗਾ, ਸਫਿਸਟੀਕੇਟਿਡ ਵੈਪਨ ਹੈ, ਉਹ ਰਿਕਵਰ ਹੋਇਆ। ਐਂਡ ਬਾਕੀ ਅਸੀਂ ਅ, ਕਿਉਂਕਿ ਪੁੱਛਤਾਛ ਨਹੀਂ ਕਰ ਪਾਏ, ਹਸਪੀਟਲ ਹੈਗਾ, ਉਸ ਤੋਂ ਬਾਅਦ ਜੋ ਵੀ ਪੁੱਛਤਾਛ ਮੇ ਸਾਹਮਣੇ ਆਊਗਾ।
ਸਰ, ਇਹ ਮੂਵਮੈਂਟ ਪਤਾ ਲੱਗੀ ਇੱਥੇ ਕਿਉਂ ਰਹੀ ਸੀ?
ਨਹੀਂ, ਇਹ ਕ੍ਰਿਮੀਨਲ ਐਕਟੀਵਿਟੀ ਚ ਇਨਵੋਲਵਡ ਸੀਗਾ ਇਸ ਏਰੀਆ 'ਚ। ਮੋਹਾਲੀ ਵੀ ਇਹਦੇ ਖਿਲਾਫ ਐਫ ਆਈ ਆਰ ਹੈਗੀ, ਬਨੂੜ ਵੀ ਹੈਗੀ ਐਂਡ ਪਟਿਆਲੇ ਵੀ ਹੈਗੀ।
ਜਿਹੜਾ ਵੈਪਨ ਹੈ ਸਰ, ਵਿਦੇਸ਼ੀ ਹੈ ਜਾਂ ਸਵਦੇਸ਼ੀ ਹੈ?
ਸਰ, ਆਟੋਮੈਟਿਕ ਪਿਸਟਲ ਇਸ ਤੋਂ ਬਰਾਮਦ ਹੋਏ?
ਨਹੀਂ, ਇਹ ਵੈਪਨ ਫੋਰਨ ਮੇਡ ਵੈਪਨ ਹੈਗਾ, ਬਰੇਟਾ ਪਿਸਟਲ ਹੈਗਾ।
ਸਰ, ਤੁਹਾਡੀ ਰੇਂਜ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੈਨਾਤਗੀ ਹੈ ਜੀ ਪੂਰੇ ਰੇਂਜ ਦੇ ਵਿੱਚ ਤੁਹਾਡੇ?
ਸਰ, ਜਿਹੜੇ ਬਾਹਰ ਗੈਂਗਸਟਰ ਬੈਠੇ ਆ, ਉਹਨਾਂ ਦਾ ਕਿਵੇਂ?
ਨਹੀਂ, ਸਾਡੀ ਰੇਂਜ ਪੂਰਾ ਜਿਹੜੀ ਅ, ਪੁਲਿਸ ਦਾ ਮੋਰਲ ਬਹੁਤ ਹਾਈ ਹੈ। ਤੁਸੀਂ ਦੇਖਿਆ ਹੋਣਾ, ਅਸੀਂ ਪਿਛਲੇ ਟਾਈਮ ਤੋਂ ਕਾਫੀ ਅਸੀਂ ਇਹ ਜਿਹੜੀ ਇਨ- ਇਹਨਾਂ ਤੇ ਨੱਥ ਪਾਈ ਹੈ, ਜਿਹੜਾ ਇੱਥੇ ਕ੍ਰਿਮੀਨਲ ਗੈਂਗ ਜਿਹੜੇ ਹੁੰਦੇ ਸੀਗੇ। ਐਂਡ ਸਾਡਾ ਮੈਸੇਜ ਬਿਲਕੁਲ ਕਲੀਅਰ ਹੈ, ਲਾਊਡ ਐਂਡ ਕਲੀਅਰ ਮੈਸੇਜ ਹੈਗਾ ਕਿ ਜਿਹੜਾ ਵੀ ਕੋਈ ਕਿਸੇ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ ਜਾਂ ਕਿਸੇ ਦੇ ਦਰਵਾਜ਼ੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ, ਕੋਈ ਐਕਸਟੋਰਸ਼ਨ ਦੀ ਕੋਸ਼ਿਸ਼ ਕਰੂਗਾ, ਮੈਸੇਜ ਬਿਲਕੁਲ ਲਾਊਡ ਐਂਡ ਕਲੀਅਰ ਹੈਗਾ ਕਿ ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ। ਐਂਡ ਅਸੀਂ ਫਿਰ ਵੀ ਰਿਕੁਐਸਟ ਕਰਦੇ ਹਾਂ ਯੂਥ ਨੂੰ, ਜਿਹੜਾ ਕੋਈ ਇਹਨਾਂ ਨੂੰ ਜਿਹੜਾ ਇਹ ਬੁਲਾ ਫੁਸਲਾ ਕੇ ਆਪਣੇ ਨਾਲ ਲੈ ਲੈਂਦੇ ਪੰਜ ਸੱਤ ਹਜ਼ਾਰ ਦੇ ਚੱਕਰ 'ਚ, ਇਹਨਾਂ ਦੇ ਚੱਕਰ 'ਚ ਨਾ ਆਏ। ਜੇ ਉਹਨਾਂ ਨੂੰ ਕੋਈ ਅ, ਸੁਧਰਨ ਦਾ ਮੌਕਾ ਹੈ, ਪੁਲਿਸ ਉਹ ਵੀ ਦਊਗੀ। ਜੇ ਕੋਈ ਮੇਨ ਸਟ੍ਰੀਮ 'ਚ ਆਉਣਾ ਚਾਹੁੰਦੇ ਆ, ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਆ, ਅਸੀਂ ਉਹਨਾਂ ਨੂੰ ਸਹੀ ਰਸਤਾ ਉਹ ਕਰਾਵਾਂਗੇ।
ਸਰ, ਜਿਹੜੇ ਬਾਹਰ ਗੈਂਗਸਟਰ ਬੈਠੇ ਆ ਜੀ, ਜਿਨ੍ਹਾਂ ਦੀ ਸ਼ਾਇਦ ਇਹ ਕੰਮ ਹੁੰਦਾ, ਉਹਨਾਂ ਦਾ ਕਿਵੇਂ?
ਦੇਖੋ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਬਾਹਰ ਬੈਠੇ ਹੋ ਤਾਂ ਸੇਫ ਹੋ, ਤੇ ਜੇ ਤੁਸੀਂ ਕਿਸੇ ਦੀ ਸ਼ਰੀਫ ਆਦਮੀ ਹੈ, ਉਹਦੀ ਫੈਮਿਲੀ ਨੂੰ ਤੰਗ ਕਰੋਗੇ ਤੇ ਫੈਮਿਲੀ ਤੁਹਾਡੀ ਵੀ ਇੱਥੇ ਰਹਿੰਦੀ ਹੈ। ਇਹ ਮੈਸੇਜ ਬਿਲਕੁਲ ਕਲੀਅਰ ਹੈ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਕਿਸੇ ਨੂੰ।
ਇਹ ਸਰ ਕਿਹੜੀ ਗੈਂਗ ਦੇ ਨਾਲ ਸੰਬੰਧਿਤ ਸੀਗੇ?
ਇਹ ਜੈਪਾਲ ਭੁੱਲਰ ਦੇ ਅ, ਸੀਗਾ, ਜਿਹੜਾ ਕੈਸ਼ ਵੈਨ ਲੂਟ ਹੋਏ ਸੀਗੇ ਪੁਰਾਣਾ, ਉਸ ਮਸਲੇ 'ਚ ਵੀ ਇਹ ਲੋੜੀਂਦਾ ਸੀ, ਮਤਲਬ ਸੀਗਾ, ਦੋਸ਼ੀ ਸੀਗਾ ਇਹ।
ਪਹਿਲੇ ਕੋਈ ਹਿਸਟਰੀ ਨਹੀਂ?
ਹਾਂ, ਇਸਕੇ ਇਸਕਾ ਕਾਫੀ ਕ੍ਰਿਮੀਨਲ ਰਿਕਾਰਡ ਹੈਗਾ, ਤਿੰਨ ਸੌ ਦੋ, ਤਿੰਨ ਸੌ ਸੱਤ ਰੋਬਰੀ ਦੇ ਇਹਦੇ ਖਿਲਾਫ ਐਫ ਆਈ ਆਰ ਹੈਗੀ।
ਠੀਕ ਹੈ ਸਰ।
Thank you.
ਸੋ ਹੋਰ ਵੀ ਅਪਡੇਟ ਲਈ ਬਣੇ ਰਹੋ K R G T V ਦੇ ਨਾਲ।